ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਬਾਈ ਸਾਰੇ ਠੀਕ ਠਾਕ ਹੋਵੋਗੇ? ਬਾਈ ਐਤਕੀ ਮੀਂਹਾਂ ਮੂੰਹਾਂ ਨੇ ਯਾਨੀ ਸਾਰਿਆਂ ਦਾ ਬਾਈ ਕੰਮ ਉਲਝਾ ਕੇ ਰੱਖਿਆ। ਖੈਰ ਆ ਜਿਹੜਾ ਵਿਚਾਲਾ ਹੈਗਾ ਪੰਜਾਹ ਸੱਠ ਕਿਲੋਮੀਟਰ ਬਾਈ, ਬਰਨਾਲਾ, ਅੱਧਾ ਸੰਗਰੂਰ ਦਾ ਏਰੀਆ ਤੇ ਕੁਛ ਮੋਗੇ ਤੋਂ ਉਰਲੀ ਸਾਈਡ ਬਾਈ। ਚਲੋ ਇੱਥੇ ਰੱਬ ਦੀ ਕਿਰਪਾ ਰਹੀ ਆ, ਠੀਕ ਠਾਕ ਰਿਹਾ ਉਹ ਵੀ ਉਹਨਾਂ ਕੁ। ਤੇ ਨਹੀਂ ਬਾਈ ਐਤਕੀ ਦੇਖੋ ਐਡੀ ਕਰੋਪੀ ਤੀ ਬਾਈ, ਤਾਂ ਸਾਰਿਆਂ ਦੇ ਬਹੁਤ ਜ਼ਿਆਦਾ ਨੁਕਸਾਨ ਹੋਏ ਨੇ ਬਾਈ, ਜਿਹੜੇ ਕਈ ਸਾਲ ਪਿੱਛੇ ਹੋਣ ਵਾਲੀ ਗੱਲ ਹੋ ਜਾਂਦੀ ਹੈ ਬਾਈ। ਤਾਂ ਬਾਈ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੀ, ਮੂਹਰੇ ਆਪਦੇ ਪਰਿਵਾਰ 'ਚ ਆਪਦੇ ਘਰਾਂ ਪੱਪੇ ਬਸਣ ਦਾ ਤੇ ਤੰਦਰੁਸਤੀ ਨਾਲ ਬਸ ਜਾਣ ਸਾਰੇ ਵਿਚਾਰੇ ਜਿਹੜੇ ਉੱਜਣ ਵਾਲੀ ਗੱਲ ਹੀ ਹੋ ਜਾਂਦੀ ਆ ਬਾਈ, ਉੱਜੜ ਕੇ ਬਸਣ ਵਾਲੀ ਗੱਲ ਆ ਬਾਈ। ਆਪਣਾ ਜੇ ਇੱਕ ਕੋਈ ਮਾੜੀ ਜਿਹੀ ਵੀ ਤੀਲਕ ਜਿੰਨੀ ਵੀ ਆਪਣੀ ਚੀਜ਼ ਕੋਈ ਖਰਾਬ ਹੋ ਜੇ ਨਾ, ਆਪਾਂ ਨੂੰ ਉਹ ਵੀ ਜਰਨੀ ਔਖੀ ਹੋ ਜਾਂਦੀ ਆ ਬਾਈ। ਇਹਨਾਂ ਦਾ ਵਿਚਾਰਿਆਂ ਦੇ ਸਾਰਾ ਕੁਝ ਹੀ ਰੁੜ ਗਿਆ, ਜਾਂ ਫਸਲਬਾੜੀ ਤੋਂ ਲੈ ਕੇ ਜਾਨਵਰਾਂ ਤੋਂ ਲੈ ਕੇ ਜਾਣੀ ਬਹੁਤ ਵੱਡਾ ਨੁਕਸਾਨ ਹੋਇਆ। ਤਾਂ ਪਰਮਾਤਮਾ ਮੂਹਰੇ ਇਹੀ ਬੇਨਤੀ ਕਰਦੇ ਆ ਬਾਈ, ਇਹਨਾਂ ਨੂੰ ਦੁਬਾਰੇ ਸ਼ਕਤੀ ਦੇ, ਇਹਨਾਂ ਨੂੰ ਆਪਦੇ ਪੈਰਾਂ ਸਿਰ ਖੜੇ ਹੋਣ। ਤੇ ਬਾਕੀ ਬਾਈ ਅੱਜ ਆਪਾਂ ਹੜ੍ਹਾਂ ਕਰਕੇ ਬਾਈ ਹੁਣ ਆਪਾਂ ਮਹੀਨਾ ਹੀ ਤਕਰੀਬਨ ਹੋ ਗਿਆ, ਆਪਾਂ ਕੋਈ ਜ਼ਿਆਦੇ ਆਪਾਂ ਵੀਡੀਓ ਨਹੀਂ ਬਣਾਈ। ਵੀਡੀਓ ਬਣਾਉਣ ਦਾ ਬਾਈ ਫੇਰ ਹੀ ਹੁੰਦਾ ਜੇ ਆਪਣੇ ਭਰਾ ਸਾਰੇ ਖੁਸ਼ ਹੋਣ, ਹੱਸਦੇ ਵਸਦੇ ਹੋਣ। ਦੇਖੋ ਜੀ ਫੇਰ ਹੀ ਕੋਈ ਗੱਲਬਾਤ ਕਰਨ ਦਾ ਫਾਇਦਾ ਹੁੰਦਾ। ਜਦੋਂ ਆਪਣਾ ਕੋਈ ਪਰਿਵਾਰ ਹੀ ਦੁਖੀ ਆ ਜਾਂ ਕੋਈ ਆਪਣਾ ਆਸ ਗੁਆਂਢ ਦੁਖੀ ਆ, ਆਪਣਾ ਪੰਜਾਬ ਦੇ ਭੈਣ ਭਰਾ ਹੀ ਦੁਖੀ ਨੇ ਬਾਈ, ਉੱਥੇ ਵੀਡੀਓ ਵੀ ਕੀ ਬਣਾਉਣ ਦਾ ਉਹ ਹੁੰਦਾ। ਤਾਂ ਬਾਈ ਹੁਣ ਮਾਹੌਲ ਠੀਕ ਆ, ਚਲੋ ਪਰਮਾਤਮਾ ਕਿਰਪਾ ਕਰੇ ਦੁਬਾਰੇ ਉਹਨਾਂ ਨੂੰ ਖੜੇ ਕਰੇ। ਤੇ ਹੁਣ ਆਪਾਂ ਗੱਲ ਲਾਉਣੇ ਆ ਬਾਈ ਭਰਾਵਾਂ ਦੇ ਫੋਨ ਬਾਈ ਆ ਡੇਲੀ ਦੇ ਮੰਨ ਦਸ ਤੋਂ ਪੰਦਰਾਂ ਫੋਨ ਆਉਂਦੇ ਆ ਬਾਈ। ਜਿਹੜੀ ਆਪਣੇ ਸੂਣ ਤੋਂ ਦੋ ਮਹੀਨੇ ਫੀਡ ਪਹਿਲਾਂ ਪੈਂਦੀ ਆ, ਉਹਨੂੰ Transition ਫੀਡ ਕਹਿੰਦੇ ਨੇ ਆਪਾਂ ਨੂੰ ਬਾਈ, ਅੰਗਰੇਜ਼ੀ 'ਚ ਤਾਂ ਨਹੀਂ ਇੰਨਾ ਆਉਂਦਾ। ਆਪਾਂ ਤਾਂ ਜਿਹੜੇ ਪਹਿਲਾਂ ਤੋਂ ਲਾ ਕੇ ਚੱਲਦੇ ਆ, ਜਾਣੀ ਆਪਾਂ ਕਹਿ ਦਿੰਦੇ ਆ ਵੀ ਸੂਣ ਤੋਂ ਦੋ ਮਹੀਨੇ ਪਹਿਲਾਂ, ਜਾਣੀ ਸੱਠ ਦਿਨ ਤੋਂ ਪੰਤਾਲੀ ਦਿਨ ਤਾਂ ਜ਼ਰੂਰੀ ਰਹਿੰਦੇ ਹੁਣ ਬਾਈ। ਉਹ ਫੀਡ ਬਾਰੇ ਅੱਜ ਆਪਾਂ ਤੁਹਾਨੂੰ ਦੱਸਦੇ ਆ ਬਾਈ। ਤੇ ਵੀ ਜਿਹੜੇ ਆਪਾਂ ਜਰਮਨ ਪਸ਼ੂ ਤਿਆਰ ਕਰਦੇ ਆ, ਤੁਹਾਨੂੰ ਆਪਾਂ ਝੋਟੀਆਂ ਵੀ ਦਿਖਾ ਦਿੰਦੇ ਆ, ਬਾਕੀ ਨਾਲ ਹੁੰਦੇ ਦੱਸੀ ਜਾਂਦੇ ਆ ਵੀ ਬਾਈ ਆਪਣੇ ਸੂਣ ਤੋਂ ਪਹਿਲਾਂ ਦੋ ਮਹੀਨੇ ਸਟਾਰਟ ਕਰ ਦਿੰਦੇ ਆ। ਉਹਦਾ ਨਾਲ ਤਾਂ ਬਾਈ ਸਰੀਰ ਪਸ਼ੂ ਦਾ, ਇੱਕ ਤਾਂ ਉਹਦਾ ਬਾਈ ਸਰੀਰ ਭਾਰੀ ਨਹੀਂ ਹੁੰਦਾ ਹੈਗਾ। ਜਿਹੜੀ ਇਹ ਫੀਡ ਹੈਗੀ ਪਸ਼ੂ ਨੂੰ ਬਾਈ ਸੈੱਟ ਹੋ ਜਾਂਦਾ। ਹੁਣ ਇਹਦੇ ਸੂਣ ਦੇ ਬਾਈ ਵੀਹ ਕੁ ਦਿਨ ਰਹਿੰਦੇ ਹੋਣਗੇ। ਦੇਖੋ ਬਹੁਤ ਵਧੀਆ ਝੋਟੀ ਤਿਆਰ ਹੋਈ ਜਾਂਦੀ ਹੈ ਬਾਈ। ਦੇਖੀ ਪੁੱਤ ਇੱਧਰ ਹੋ, ਵਧੀਆ ਤਿਆਰ ਹੋ ਜੇ, ਵੀਹ ਦਿਨ ਵਾਂਗੂ ਰਹਿੰਦੇ ਨੇ ਬਾਈ ਤੇ ਵੀਹ ਕੁ ਦਿਨ ਹੀ ਆ ਝੋਟੀ ਦੇ ਰਹਿੰਦੇ ਆ ਬਾਈ। ਇਹ ਦੂਜੇ ਸੂਏ ਸੂਣ ਜਾ ਰਹੀਆਂ ਨੇ ਬਾਈ। ਚੱਲ ਪੁੱਤ। ਦੇਖੋ ਜੀ, ਇਹਨਾਂ ਨੂੰ ਆਪਾਂ ਕੋਈ ਐਚ ਵਿਟਾਮਿਨ ਜਾਂ ਕੋਈ ਹੋਰ ਇਹੋ ਜਿਹੀ ਚੀਜ਼ ਨਹੀਂ ਪਾ ਰਹੇ ਵੀ ਜਿਹਦੇ ਨਾਲ ਆਪਾਂ ਇਹਨਾਂ ਨੂੰ ਇਹ ਕਹੀਏ ਵੀ ਜ਼ਿਆਦੇ ਚੱਡੇ ਵਧਣ ਜਾਂ ਜ਼ਿਆਦੇ ਨਾੜਾਂ ਦੀ ਫੁਲਾਵਟ ਹੋਵੇ, ਕਿਉਂਕਿ ਬਾਈ ਉਹ ਗਵਾਰੇ ਵਾਲੀ ਗੱਲ ਆ। ਜੇ ਆਪਣਾ ਜਿਵੇਂ ਆਪਾਂ ਬੁਲਬੁਲੇ 'ਚ ਹਵਾ ਭਰ ਦਿੰਦੇ ਆ, ਤਾਂ ਉਹ ਇੱਕ ਦਿਨ ਜਦੋਂ ਫਿੱਸ ਜਾਂਦਾ ਬਾਈ, ਤਾਂ ਫਿਰ ਉਹ ਜਾਣੀ ਵਧੀਆ ਹੋਣ ਤੇ ਬਜਾਏ ਉਹਦੀ ਜਖਣੀ ਖਰਾਬ ਹੋ ਜਾਂਦੀ ਆ। ਉਹ ਗੱਲ ਇਹਨਾਂ ਦੀ ਆ ਬਾਈ, ਪਸ਼ੂ ਨੂੰ ਓਨਾ ਕੁ ਰੱਖੋ ਬਾਈ ਜਿੰਨਾ ਕੁ ਆਪਦੇ ਹਿਸਾਬ ਦੇ ਨਾਲ। ਆਹ ਆਪਣੇ ਉਨੱਤੀ ਵਾਲੀ ਝੋਟੀ ਆ ਬਾਈ, ਇਹਦਾ ਹਜੇ ਤਕਰੀਬਨ ਪੱਚੀ ਵੀਹ ਪੱਚੀ ਦਿਨ ਇਹਦੇ ਸੂਣ ਦੇ ਰਹਿੰਦੇ ਆ, ਤੇ ਇਹ ਮੰਨ ਤਿੰਨੇ ਝੋਟੀਆਂ ਦੇ ਵੀਹ ਦੇ ਲਾਗੇ ਭਾਗੇ ਰਹਿੰਦੇ ਆ ਬਾਈ ਸੂਣ ਦੇ। ਤੇ ਹੁਣ ਆਪਾਂ ਤੁਹਾਨੂੰ ਬਾਈ ਦੱਸਦੇ ਆ ਇਹਦੀ ਖੁਰਾਕ ਬਾਰੇ। ਜਿਹੜੇ ਭਰਾਵਾਂ ਦੇ ਫੋਨ ਬਹੁਤ ਜ਼ਿਆਦਾ ਆਉਂਦੇ ਤੇਗੇ ਤੇ ਵੀ ਬਾਈ ਤੁਸੀਂ ਇਹਨਾਂ ਨੂੰ ਕੀ ਕੀ ਪਾਉਣੇ ਹੋ, ਪੈਨ ਕਾਪੀ ਚੱਕ ਕੇ ਭਰਾ ਬਣ ਕੇ ਲਿਖ ਲਓ, ਤਾਂ ਫੋਨ ਆਥਣ ਨੂੰ ਬਾਈ ਸੱਠ ਤੋਂ ਸੱਤਰ ਤਾਂ ਇੱਧਰ ਆ ਜਾਂਦੇ ਨੇ, ਤੇ ਉਹ ਤਾਂ ਵੱਧ ਹੀ ਆਉਂਦੇ ਆ ਬਾਈ, ਮੰਨ ਕੋਈ ਨਹੀਂ ਵੀ ਚੱਕੇ ਜਾਂਦੇ ਨਹੀਂ, ਪੰਜਾਹ ਸੱਠ ਦਾ ਜਵਾਬ ਵੀ ਦੇ ਦਿੰਦੇ ਆ। ਭਰਾ ਕਮੈਂਟ ਕਰਦੇ ਨੇ ਤਾਂ ਆਪਾਂ ਕਮੈਂਟਾਂ ਰਾਹੀਂ ਵੀ ਦੱਸ ਦਿੰਦੇ ਕੁਛ। ਚਲੋ ਜਿਹੜੇ ਦਾ ਰਹਿੰਦਾ ਬਾਈ ਉਹਨਾਂ ਤੋਂ ਹੱਥ ਬੰਨ੍ਹ ਕੇ ਮਾਫੀ ਚਾਹੁੰਦੇ, ਕਿਉਂਕਿ ਸਾਰੇ ਦਿਨ ਆਪਦੀ ਕਬੀਲਦਾਰੀਆਂ ਦੇ ਵਿੱਚ ਕਈ ਵਾਰ ਉਲਝ ਜਾਂਦੇ ਆ ਤੇ ਜਾਣਾ ਆਉਣਾ ਪੈਂਦਾ ਬਾਈ। ਤੇ ਬਾਕੀ ਇਹਨਾਂ ਦੇ ਵਿੱਚ ਜਾਨਵਰਾਂ ਦੇ ਵਿੱਚ ਕਾਲੇ ਛਾਉਣੇ ਦੇ ਵਿੱਚ ਵੀ ਬਾਈ ਗੇੜਾ ਗੂੜਾ ਮਾਰਨਾ ਪੈਂਦਾ ਗਾ, ਤਾਂ ਕਰਕੇ ਬਾਈ ਥੋੜ੍ਹਾ ਟਾਈਮ ਦੀ ਘਾਟ ਕਰਕੇ ਨਹੀਂ ਜਵਾਬ ਦਿੱਤਾ ਬਾਈ, ਉਹਨਾਂ ਤੋਂ ਮਾਫੀ ਚਾਹੁੰਦੇ ਆ। ਇਹਦੇ ਵਿੱਚ ਜਿਹੜੀ ਆਪਾਂ ਫੀਡ ਸੱਠ ਦਿਨ ਪਹਿਲਾਂ ਪਾਉਣੇ ਆ ਬਾਈ ਸੂਣ ਤੋਂ, ਉਹਦੇ ਵਿੱਚ ਪਹਿਲਾਂ ਆਪਾਂ ਪਾਉਣੇ ਆ ਬਾਈ ਮੱਕੀ ਤੇ ਕਣਕ ਤੀਹ ਕਿੱਲੋ ਦੇ ਲਾਗੇ ਭਾਗੇ, ਦੋ ਚਾਰ ਕਿੱਲੋ ਨਾਲ ਇੱਧਰ ਕੋਈ ਫਰਕ ਨਹੀਂ ਪੈਂਦਾ ਇਹਦੇ ਨਾਲ। ਤੇ ਤੀਹ ਕਿੱਲੋ ਦੇ ਆਪਾਂ ਲਵੇ ਪਾਉਣੇ ਆ ਛੋਲਿਆਂ ਦੀ ਆਈਟਮ ਬਾਈ, ਜੇ ਛੋਲੇ ਪੈ ਜਾਣ ਤਾਂ ਬਾਹਲੀ ਵਧੀਆ ਗੱਲ ਆ ਹੁੰਦਾ, ਜਿਵੇਂ ਛੋ ਛੋਲਿਆਂ ਦੀ ਚੂਰੀ ਹੋ ਗਈ ਜਾਂ ਛੋਲਿਆਂ ਦਾ ਬਾਈ ਖੰਡਾ ਹੋ ਗਿਆ, ਚਲੋ ਉਹ ਦੋ ਪੈਸੇ ਰਿਆਇਤ ਮਿਲ ਜਾਂਦਾ, ਉਹ ਵਧੀਆ ਮਿਲ ਜੇ ਬਾਈ, ਉਹ 'ਚ ਕਿਰਕ ਪੱਪਾ ਨਾ ਹੋਵੇ, ਆਪਾਂ ਉਹ ਵੀ ਐਡ ਕਰ ਸਕਦੇ ਹਾਂ ਤੀਹ ਕਿੱਲੋ ਬਾਈ। ਤੀਹ ਕਿੱਲੋ ਕਣਕ ਮੱਕੀ ਦੋ ਆਈਟਮਾਂ ਹੋ ਗਈਆਂ ਬਾਈ। ਉਦੋਂ ਬਾਅਦ ਤੀਜੇ ਨੰਬਰ ਤੇ ਬਾਈ ਇਹਦੇ ਵਿੱਚ ਆਪਣੇ ਆ ਜਾਂਦੇ ਪ੍ਰੋਟੀਨ, ਜਿਹਨੂੰ ਆਪਾਂ ਖਲਾਂ ਆਪਾਂ ਕਹਿ ਦਿੰਦੇ ਹਾਂ। ਇਹਦੇ ਵਿੱਚ ਆਪਾਂ ਜ਼ਿਆਦਾ ਤੇਲ ਵਾਲੀ ਦੀ ਮਾਤਰਾ ਘੱਟ ਕਰਨੀ ਆ ਬਾਈ, ਹੋ ਸਕੇ ਜਿਵੇਂ ਸਰ੍ਹੋਂ ਦੀ ਡੀਓਸੀ ਹੋ ਗਈ ਬਾਈ, ਜਾਂ ਸਰ੍ਹੋਂ ਦੀ ਖਲ ਵੀ ਪਾ ਸਕਦੇ ਆਂਗੇ, ਉਹ ਵੀ ਚਲੋ ਵਧੀਆ ਚੀਜ਼ ਹੈਗੀ। ਤੇ ਜਾਂ ਸੋਇਆ ਦੀ ਡੀਓਸੀ, ਜੇ ਆਪਣੇ 'ਚ ਮੰਨ ਚਾਰ ਦੋ ਪੈਸੇ ਲਾ ਸਕਦੇ ਹਾਂ, ਸੋਇਆ ਦੀ ਡੀਓਸੀ ਪਾ ਲਓ ਬਾਈ। ਇਹ ਆਪਾਂ ਪੰਦਰਾਂ ਤੋਂ ਵੀਹ ਕਿਲੋ ਪਾ ਸਕਦੇ ਹਾਂ ਬਾਈ, ਵਿੱਚ ਐਡ ਕਰ ਸਕਦੇ ਆਂਗੇ, ਪੰਦਰਾਂ ਕਿਲੋ ਪਾ ਲਓ, ਸੋਲਾਂ ਪਾ ਲਓ। ਹੋ ਸਕੇ ਜੇ ਬਾਈ ਆਪਣੇ ਘਰ ਦੀ ਸਰ੍ਹੋਂ ਆ ਗਈ ਤਾਂ ਆਪਾਂ ਪੰਜ ਕਿਲੋ ਇਹਦੇ ਵਿੱਚ ਸਰ੍ਹੋਂ ਐਡ ਕਰ ਸਕਦੇ ਹਾਂ। ਉਹੀ ਜਿਹੜੀ ਪੰਦਰਾਂ ਤੋਂ ਵੀਹ ਕਿਲੋ ਆ ਡੀਓਸੀ, ਉਹਦੇ ਵਿੱਚ ਹੀ ਐਡ ਕਰਨੀ ਆ ਬਾਈ, ਯਾਨੀ ਪੰਦਰਾਂ ਕਿਲੋ ਹੋ ਜੇ, ਸੋਲਾਂ ਹੋ ਜੇ, ਸਤਾਰਾਂ, ਵੀਹ ਤੱਕ ਪਾ ਸਕਦੇ ਹਾਂ। ਯਾਨੀ ਤੀਹ ਕਿਲੋ ਬਾਈ, ਦੁਬਾਰੇ ਲਿਖ ਲਓ, ਤੀਹ ਕਿਲੋ ਕਣਕ ਮੱਕੀ ਹੋ ਗਈ ਬਾਈ, ਤੀਹ ਕਿਲੋ ਮੰਨ ਆਪਣਾ ਛੋਲਿਆਂ ਦੀ ਆਈਟਮ ਹੋ ਗਈ, ਤੇ ਮਗਰ ਵੀਹ ਕਿਲੋ ਇਹ ਅੱਸੀ ਕਿਲੋ ਸਮਾਨ ਇਹ ਹੋ ਗਿਆ ਬਾਈ। ਤੇ ਜਿਹੜੇ ਸਾਰਿਆਂ ਨਾਲੋਂ ਮੇਨ ਦਵਾਈ ਆ ਬਾਈ, ਜਿਹਦੇ ਸਿਰ ਤੇ ਮੰਨ ਇਹਨਾਂ ਦਾ ਸਰੀਰ ਬਣਨਾ, ਇਹਦੀਆਂ ਸਰੀਰ ਦੀਆਂ ਨਾੜਾਂ ਖੋਲ੍ਹਣੀਆਂ ਨੇ ਬਾਈ, ਲੇਵੇ ਦਾ ਸਾਈਜ਼ ਖੋਲ੍ਹਣਾ, ਤੇ ਬਾਕੀ ਕੋਈ ਥਣਾਂ ਪੱਪੇ 'ਚ ਬਾਈ ਕੋਈ ਛਿੱਡੀ ਪੱਪਾ ਆਉਣ ਤੋਂ ਹਟਾਉਣਾ, ਉਹਦੇ ਵਾਸਤੇ ਬਾਈ ਦਵਾਈ ਹੋਆ ਇੱਕ। ਇੱਕ ਇਹ ਨਹੀਂ ਹੈਗਾ ਵੀ ਆਪਾਂ ਕੋਈ ਊਂ ਚੀਜ਼ਾਂ ਨੇ ਉਹ, ਜਿਵੇਂ ਬਾਈ ਤਿੰਨ ਕਿਲੋ ਅਲਸੀ ਹੋ ਗਈ, ਤੇ ਤਿੰਨ ਕਿਲੋ ਹਾਲੋਂ ਹੋ ਗਈ, ਤੇ ਤਿੰਨ ਕਿਲੋ ਤਿਲ ਹੋ ਗਏ ਬਾਈ, ਤਿੰਨ ਕਿਲੋ ਮੇਥੀ ਦਾਣਾ ਹੋ ਗਿਆ, ਤੇ ਤਿੰਨ ਕਿਲੋ ਤਾਰਾ ਮੀਰਾ ਹੋ ਗਿਆ, ਤੇ ਤਿੰਨ ਕਿਲੋ ਮਾਸਰੀ ਉਹ ਹੋ ਗਈ ਬਾਈ।
ਆਪਣਾ।
ਇਹ ਛੇ ਚੀਜ਼ਾਂ ਹੋ ਗਈਆਂ ਬਾਈ। ਛੇ ਚੀਜ਼ਾਂ ਨੂੰ ਆਪਾਂ ਅਠਾਰਾਂ ਕਿਲੋ ਸਮਾਨ ਹੋ ਗਿਆ ਤਿੰਨ ਕਿਲੋ ਦੇ ਹਿਸਾਬ ਨਾਲ ਬਾਈ। ਇਹ ਇੱਕ ਦਵਾਈ ਆ, ਮੈਂ ਤੁਹਾਨੂੰ ਦੁਬਾਰੇ ਵੀ ਬੋਲਦਾ ਨਾ, ਕਈ ਵਾਰ ਚੀਜ਼ ਵੱਧ ਘੱਟ ਚੋਂ ਬੋਲ ਬੋਲੀ ਜਾਂਦੇ ਮੂੰਹ ਜ਼ਬਾਨੀ ਬਾਈ। ਜਿਵੇਂ ਅਲਸੀ ਹੋ ਗਈ ਬਾਈ, ਹਾਲੋਂ ਹੋ ਗਈ, ਤਿਲ ਹੋ ਗਏ, ਮਾਸਰੀ ਹੋ ਗਈ, ਤਾਰਾ ਮੀਰਾ ਹੋ ਗਿਆ ਤੇ ਮੇਥੀ ਦਾਣਾ ਹੋ ਗਿਆ। ਇਹ ਛੇ ਚੀਜ਼ਾਂ ਨੇ ਬਾਈ। ਛੇ ਤੀਆ ਅਠਾਰਾਂ ਕਿਲੋ ਹੋ ਗਿਆ, ਤਿੰਨ ਤਿੰਨ ਕਿਲੋ ਆਈਟਮ ਪਾ ਲਓ। ਹੁਣ ਸਿਆਲ ਚੱਲ ਪਿਆ, ਵਧੀਆ ਰੁੱਤ ਆ ਬਾਈ। ਇਹ ਆਈਟਮ ਤਕਰੀਬਨ ਬਾਈ ਕੁਆਂਟਲ ਦੇ ਲਵੇ ਬਾਗੀ, ਦੋ ਕਿਲੋ ਘੱਟ ਗਈ। ਉਹਦੇ ਵਿੱਚ ਆਪਾਂ ਕੋਈ ਦੋ ਕਿਲੋ ਹੀ ਨਹੀਂ, ਪਰ ਦੋ ਕਿਲੋ ਹੀ ਪਾਉਣਾ। ਉਹਦੇ ਵਿੱਚ ਚੋਕਰ ਆਪਾਂ ਲੈ ਕੇ ਦੋ ਕਿਲੋ ਤੋਂ ਦਸ ਕਿਲੋ ਚੋਕਰ ਐਡ ਕਰ ਸਕਦੇ ਹਾਂ ਕਣਕ ਦਾ, ਕਿਉਂਕਿ ਉਹ ਉਦੋਂ ਐਡ ਕਰੋ ਜਦੋਂ ਆਪਾਂ ਉਹ ਗ੍ਰੈਂਡ ਥਾਈਂ ਚੀਜ਼ ਕਰ ਲਈ, ਗ੍ਰੈਂਡ ਥਾਈਂ ਨਿਘਾ ਲਈ ਸਾਰੀਆਂ ਆਈਟਮਾਂ, ਤੇ ਉਦੋਂ ਬਾਅਦ ਘਰੇ ਆਪਾਂ ਪੱਲੀ ਤੇ ਵਿਛਾ ਕੇ ਨਾ ਉਦੋਂ ਜਿਹੜਾ ਚੋਕਰ ਉਦੋਂ ਪਾਇਓ, ਕਿਉਂਕਿ ਉਹਦੇ ਨਾਲ ਫਲਾਵਟ ਵੀ ਹੋ ਜਾਂਦੀ ਆ, ਤਾਂ ਬਾਕੀ ਉਹਦੇ ਨਾਲ ਪਸ਼ੂ ਖਾਂਦਾ ਵੀ ਵਧੀਆ ਹੈਗਾ, ਕਿਉਂਕਿ ਉਹ ਫੁੱਲ ਜਾਂਦਾ ਹੈਗਾ। ਤਾਂ ਆਪਾਂ ਦੋ ਕਿਲੋ ਤੋਂ ਲੈ ਕੇ ਦਸ ਕਿਲੋ ਤੱਕ ਪਾ ਲਓ, ਕੋਈ ਇਹ ਨਹੀਂ ਹੈਗਾ ਵੀ ਆਪਾਂ ਕੁਆਂਟਲ ਤੋਂ ਵੱਧ ਲੰਘ ਗਿਆ ਤਾਂ ਕੋਈ ਚੱਕਰ ਨਹੀਂ ਹੁੰਦਾ ਪੰਜ ਸੱਤ ਕਿਲੋ ਦਾ। ਤਾਂ ਇਹ ਆਈਟਮ ਆ ਬਾਈ, ਇਹ ਤਾਂ ਆਪਾਂ ਆਈਟਮ ਆ ਜਿਹੜੀ ਆਪਾਂ ਦੋ ਮਹੀਨੇ ਪਹਿਲਾਂ ਪਸ਼ੂਆਂ ਨੂੰ ਸੂਣ ਤੋਂ ਬਣਾਉਣੀ ਆ। ਉਦੋਂ ਬਾਅਦ ਪਾਉਣ ਦਾ ਤਰੀਕਾ ਵਿੱਚ ਭਰਾ ਕਹਿੰਦੇ ਨੇ ਵੀ ਇਹ ਭਿਉਂ ਕੇ ਪਾਉਣੀ ਆ ਜਾਂ ਸੁੱਕੀ ਪਾਉਣੀ ਆ ਜਾਂ ਕਿਵੇਂ ਪਾਉਣੀ ਆ।
ਆਪਾਂ ਕੱਖ
ਕੱਖ ਪਾ ਲਏ ਮੰਨ, ਜਿਵੇਂ ਹੁਣ ਉਹ ਕੱਖ ਪਏ ਨੇ ਜਾਂ ਇੱਥੇ ਮੰਨੋ ਵੀ ਜੇ ਤਾਂ ਆਪਣੇ ਘਰੇ ਸੈਲਜ ਆ ਤਾਂ ਸੈਲਜ ਪਾਓ, ਉਹਦੇ ਵਿੱਚ ਐਂ ਡੇਢ ਕੁ ਕਿਲੋ ਇੱਕ ਟਾਈਮ ਦੀ ਐਂ ਪਾ ਦਿਓ, ਤਾਂ ਡੇਢ ਕਿਲੋ ਦੂਜੇ ਟਾਈਮ ਪਾ ਦਿਓ, ਤਿੰਨ ਕਿਲੋ, ਤਿੰਨ ਸਾਢੇ ਤਿੰਨ ਕਿਲੋ, ਆਪਣਾ ਤਿੰਨ ਕਿਲੋ ਬਹੁਤ ਆ ਬਾਈ ਇਹਦੀ, ਕਿਉਂਕਿ ਤਿੰਨ ਕਿਲੋ ਦੇ ਦਵਾਈਆਂ ਦੇ ਮੰਨ ਲਾ ਵੀ ਸਾਰੇ ਚੀਜ਼ਾਂ ਦੇ ਮੰਨ ਬੈਲੈਂਸ ਬਣ ਕੇ ਪੂਰਾ ਸਰੀਰ ਦਵਾਈ ਬਣਦੀ ਹੈ ਇਹ। ਤੇ ਜਾਂ ਜੇ ਆਪਣੇ ਲਵੇ ਕੱਖ ਕੰਡਾ ਵੀ ਨਹੀਂ ਹੈਗਾ, ਆਪਣੇ ਲਵੇ ਸੈਲਜ ਵੀ ਨਹੀਂ ਹੈਗਾ, ਫਿਰ ਆਪਾਂ ਤੂੜੀ ਲੈ ਲਓ। ਤੂੜੀ ਨਾਲ ਬੱਚ ਆਪਾਂ ਜਿਵੇਂ ਸਿੱਟਾ ਲਾਇਆ ਬਾਈ, ਸਿੱਟਾ ਲਾ ਕੇ ਜਿਵੇਂ ਆਪਾਂ ਸੰਨੀ ਕਰਦੇ ਹੁੰਦੇ ਆ ਉਨੀ ਕੁ ਕਰਕੇ ਉਹਦੇ ਵਿੱਚ ਰਲਾ ਦਿਓ ਬਾਈ। ਕੋਈ ਇਹ ਭਿਉਣੀ ਨਹੀਂ ਹੈਗੀ, ਭਿਉਂ ਕੇ ਕੜੱਤਣ ਵੀ ਫੜ ਜਾਂਦੀ ਆ। ਬਾਕੀ ਤੇਲ ਵਾਲੀਆਂ ਚੀਜ਼ਾਂ ਨੇਗੀਆਂ, ਚਿਕਨਾਈ ਵਾਲੀਆਂ ਚੀਜ਼ਾਂ ਤਾਂ ਆ ਜਾਂਦੀਆਂ ਨੇ, ਭਿਉਂ ਜਾਣਾ ਬਾਈ। ਸੰਨੀ ਤੇ ਤੂੜੀ ਤੇ ਛਿੱਟਾ ਲਾ ਕੇ ਉਹਦੇ ਵਿੱਚ ਰਲਾ ਦਿਓ, ਜਾਂ ਹਰਾ ਚਾਰਾ ਉਹਦੇ ਵਿੱਚ ਐਂ ਮਿਲ ਜੂਗੀ, ਤੇ ਜੇ ਸੈਲ ਜਾਂ ਉਹਦੇ ਵਿੱਚ ਮਿਲ ਜੂ ਬਾਈ। ਸੁੱਕੀ ਉਹ ਪਾਉਣੀ ਆ, ਡੇਢ ਕਿਲੋ ਸੁਬਾਹ ਪਾ ਦਿਓ, ਡੇਢ ਕਿਲੋ ਸ਼ਾਮ ਪਾ ਦਿਓ। ਜੇ ਬਾਈ ਆਪਾਂ ਐਡ ਕਰਨਾ ਜਿਹੜਾ ਦੋ ਕਿਲੋ ਪਿੱਛੇ ਰਹਿੰਦਾ ਸੀਗਾ, ਉਹਦੇ ਵਿੱਚ ਇੱਕ ਮਹੀਨਾ ਤੀਹ ਦਿਨ ਪਹਿਲਾਂ ਉਹਦੇ ਵਿੱਚ ਆਪਾਂ ਵਾਫਰ ਜਾਂ ਮਿੱਠਾ ਸੋਡਾ ਜਾਂ ਨੂਣ ਪਹਿਲੇ ਮਹੀਨੇ ਪਾ ਸਕਦੇ ਹਾਂ। ਜਿਹੜਾ ਲਾਸਟ ਵਾਲਾ ਮਹੀਨਾ ਤੀਹ ਦਿਨ ਵਾਲਾ, ਲਾਸਟ ਮਹੀਨੇ 'ਚ ਕੁਛ ਨਹੀਂ ਪਾਉਣਾ ਹੈਗਾ। ਜੇ ਪਾਉਣਾ ਪਹਿਲੇ ਮਹੀਨੇ 'ਚ ਜਿਹੜੇ ਸੱਠ ਦਿਨਾਂ ਦੇ ਵਿੱਚੋਂ ਪਹਿਲੇ ਤੀਹ ਤੀਹ ਦਿਨ ਨੇ ਉਹਦੇ ਵਿੱਚ ਪਾ ਸਕਦੇ ਹਾਂ।
ਲਾਸਟ ਦੇ ਵਿੱਚ ਜੇ ਆਪਾਂ ਇਹਦੇ ਵਿੱਚ ਬਈ ਮਿਕਸ ਕਰਨਾ ਤਾਂ ਠੀਕਰੀ ਨਿਸ਼ਾਦਰ ਕਰ ਲਓ, ਔਸਤ ਜੀ ਦੇ ਨਾਲ ਚਮਚਾ ਲਾ ਲਓ, ਤਾਂ ਤੀਹ ਤੋਂ ਚਾਲੀ ਗ੍ਰਾਮ ਆਪਾਂ ਇੱਕ ਦਿਨ ਦਾ ਪਸ਼ੂ ਨੂੰ ਪਾ ਦਿਓ। ਉਹ ਬਹੁਤ ਵਧੀਆ ਕੰਮ ਕਰਦਾ, ਥਣਾਂ ਤੇ ਵੀ ਕੰਮ ਕਰਦਾ, ਇੱਕ ਦਵਾਈ ਰੂਪ ਹੀ ਬਣ ਜਾਂਦਾ। ਤਾਂ ਉਹ ਆਪਾਂ ਤੀਹ ਤੋਂ ਚਾਲੀ ਗ੍ਰਾਮ ਆਪਾਂ ਇੱਕ ਦਿਨ ਦਾ ਪਾ ਸਕਦੇ ਹਾਂ ਲਾਸਟ ਪੰਦਰਾਂ ਦਿਨਾਂ 'ਚ ਬਈ, ਬਾਹਲਾ ਦਿਨ ਨਹੀਂ ਪਾਉਣੇ ਉਹ। ਤਾਂ ਇਹ ਆਪਣਾ Transition ਫੀਡ ਲਾ ਲਓ ਜਾਂ ਸੱਠ ਦਿਨ ਸੂਣ ਤੋਂ ਪਹਿਲਾਂ ਵਾਲੀ ਫੀਡ ਲਾ ਲਓ ਬਾਈ, ਸਿਰੇ ਦੀ ਫੀਡ ਆ ਬਾਈ। ਇੱਕ ਜਾਨਵਰ ਨੂੰ ਪਾ ਕੇ ਦੇਖਿਓ, ਤੁਹਾਨੂੰ ਆਪੀ ਦੱਸ ਦੂ ਵੀ ਪਸ਼ੂ ਤੇ ਚਮਕ, ਪਸ਼ੂ ਦਾ ਸੂਣ ਤੇ ਆਪੀ ਪਸ਼ੂ ਨੂੰ ਹੱਥ ਲਾਉਣ ਦੀ ਲੋੜ ਨਹੀਂ ਪਈ। ਰੱਬ ਦੀ ਕਿਰਪਾ ਨਾਲ ਜੇ ਬੱਚਾ ਸਿੱਧਾ ਹੋਇਆ, ਆਪਦੇ ਆਪ ਪਸ਼ੂ ਸੂ ਬਾਈ, ਜੇਰ ਦੋ ਤਿੰਨ ਘੰਟਿਆਂ 'ਚ ਪੈ ਜੂਗੀ। ਜਿੰਨੇ ਪਸ਼ੂ ਦੁੱਧ ਵਾਲਾ ਗਾ, ਦੇਖੋ ਦੇਣਾ ਪਸ਼ੂ ਨੂੰ ਦੁੱਧ ਦੇ ਹਿਸਾਬ ਨਾਲ ਹੀ ਦੁੱਧ ਹੈਗਾ ਵੀ ਜਿੰਨੀ ਉਹਦੀ ਕਪੈਸਿਟੀ ਆ, ਉਹ ਹਿਸਾਬ ਦੇ ਨਾਲ ਬਾਈ ਆਪਾਂ ਜਿੰਨੇ ਦੁੱਧ ਤੇ ਹੋਊ, ਹਫ਼ਤੇ ਦਸ ਦਿਨਾਂ ਦੇ ਵਿੱਚ ਆਟੋਮੈਟਿਕ ਦੁੱਧ ਤੇ ਆ ਜੂ ਬਾਈ। ਤਾਂ ਇਹ ਆਪਣੇ ਜਿਹੜੀ ਸੱਠ ਦਿਨ ਪਹਿਲਾਂ ਸੂਣ ਤੋਂ ਪਾਉਣੀ ਆ ਇਹ ਤੀ ਬਾਈ। ਇਹਦੇ ਫੋਨ ਬਹੁਤ ਆਉਂਦੇ ਤੇ ਭਰਾਵਾਂ ਨੂੰ ਬੇਨਤੀ ਆ ਲਿਖ ਲਿਓ ਤੇ ਗਾਹਾਂ ਸ਼ੇਅਰ ਕਰ ਦਿਓ ਬਾਈ, ਕਿਸੇ ਦੇ ਕੰਮ ਆ ਜਾਂਦੀ ਆ। ਤਾਂ ਬਾਈ ਕਿਸੇ ਨੂੰ ਕੋਈ ਕਈ ਵਾਰ ਇੱਧਰ ਉੱਧਰ ਚੀਜ਼ ਦੱਸਣ ਚੋਂ ਮਿਸਟੇਕ ਰਹਿ ਜਾਂਦੀ ਆ, ਪਹਿਲੇ ਦੁਬਾਰੇ ਸੁਣ ਲਿਓ। ਤਾਂ ਬਾਈ ਸਾਰਿਆਂ ਨੂੰ ਜਿਉਂਦੇ ਵਸਦੇ ਰਹੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਾਈਕ, ਫੋਲੋ, ਸ਼ੇਅਰ ਬਾਈ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ।